ਸਰ, ਮੇਰਾ ਨਾ ਇੱਕ ਸਵਾਲ ਸੀਗਾ ਤੁਹਾਨੂੰ।
ਹਾਂਜੀ।
ਜਿਵੇਂ ਵੀ ਹਸਬੈਂਡ ਵਾਈਫ ਆ, ਹਸਬੈਂਡ ਆਪਣੀ ਵਾਈਫ ਦਾ ਪੂਰਾ ਧਿਆਨ ਰੱਖਦਾ ਆ, ਵੀ ਖਾਣ ਪੀਣ ਦਾ, ਕੱਪੜੇ ਲੀੜੇ ਦਾ, ਬੱਚਿਆਂ ਦਾ, ਸਾਰੇ ਕਾਸੇ ਦਾ। ਕਦੇ ਉਹਦੇ ਹੱਥ ਵੀ ਨਹੀਂ ਚੱਕਦਾ, ਕਦੇ ਝਿੜਕਦਾ ਵੀ ਨਹੀਂ। ਵੀ ਜਦੋਂ ਕਿਤੇ ਫੰਕਸ਼ਨ ਆਉਂਦਾ, ਇਨਵਾਈਟ ਆਉਂਦਾ, ਵੀ ਜਦੋਂ ਆਦਮੀ ਪੈਗ ਲਾਉਂਦਾ ਪਾਰਟੀ 'ਚ, ਤਾਂ ਉਦੋਂ ਵਾਈਫ ਦਾ ਮੂੰਹ ਕਾਫੀ ਕਰਦਾ ਸੀ। ਅਗਰ ਮੇਰੀਆਂ ਭੈਣਾਂ ਵੀ ਸੁਣਨ ਇਸ ਸਵਾਲ ਨੂੰ ਤਾਂ ਜਵਾਬ ਦੇਣ ਉਹ ਤੁਹਾਨੂੰ।
ਨਹੀਂ, ਆਪਾਂ ਤੁਸੀਂ ਫੋਨ ਨਾ ਕੱਟਿਓ ਪਹਿਲਾਂ ਤਾਂ।
ਠੀਕ ਹੈ ਸਰ।
ਮਤਲਬ ਤੁਸੀਂ ਕਹਿੰਦੇ ਆ ਵੀ ਜੇ ਬੰਦਾ, ਜੇ ਮੈਂ ਆ ਹੁਣ,
ਹਾਂਜੀ,
ਜੇ ਮੈਂ ਸਵੇਰੇ ਉੱਠ ਕੇ ਟਾਈਮ ਨਾਲ ਕੰਮ ਤੇ ਚਲ ਗਿਆ,
ਬਿਲਕੁਲ,
ਪੂਰਾ ਕੰਮ ਮੈਂ ਕਰਿਆ ਡਟ ਕੇ,
ਸਹੀ ਬਾਤ ਹੈ,
ਤੇ ਪੈਸੇ ਕਮਾਏ ਆ,
ਹਾਂਜੀ,
ਤੇ ਉਹ ਪੈਸੇ ਕਮਾ ਕੇ ਮੈਂ ਘਰ ਲੈ ਲਿਆ, ਪੈਸੇ ਘਰ ਵਾਲੀ ਨੂੰ ਦਿੱਤੇ, ਸਾਰਾ ਕੁਝ ਉਹ ਖੁੱਲਾ ਪੈਸਾ ਖਰਚਦੀ ਆ, ਕਰਦੀ ਆ, ਸਾਰਾ ਕੁਝ ਦੇ ਦਿੱਤਾ।
ਠੀਕ ਹੈ, ਠੀਕ ਹੈ।
ਹੁਣ ਤੁਸੀਂ ਚਾਹੁੰਦੇ ਆ ਵੀ ਇਹਦੇ ਬਦਲੇ 'ਚ ਮੈਨੂੰ ਏਦਾਂ ਸ਼ਰਾਬ ਵਗੈਰਾ ਪੀਣ ਦਾ ਹੱਕ ਮਿਲ ਜਾਣਾ ਚਾਹੀਦਾ?
ਹਾਂਜੀ ਹਾਂਜੀ।
ਇਹੀ ਸਵਾਲ ਆ ਤੁਹਾਡਾ?
ਹਾਂਜੀ, ਮੇਰਾ ਇਹੀ ਸਵਾਲ ਹੈ।
ਹੁਣ ਜਦੋਂ ਜੇ ਅਸੀਂ ਫਰਜ਼ ਪੂਰੇ ਕਰੇ ਆ,
ਹਾਂਜੀ,
ਮਤਲਬ ਅਸੀਂ ਕੰਮ ਕਰਿਆ, ਅਸੀਂ ਕਿਸੇ ਤੇ ਅਹਿਸਾਨ ਕੀਤਾ ਕੰਮ ਕਰਕੇ। ਜੇ ਮੈਂ ਕੰਮ ਨਾ ਕਰਦਾ, ਜੇ ਮੈਂ ਪੈਸੇ ਨਾ ਕਮਾ ਕੇ ਲਿਆਉਂਦਾ, ਮੇਰੀ ਘਰ ਵਾਲੀ ਕਿਸੇ ਹੋਰ ਕੋਲ ਪੈਸੇ ਮੰਗਣ ਜਾਂਦੀ, ਚੰਗੀ ਗੱਲ ਸੀ ਉਹ?
ਨਹੀਂ ਸਰ, ਆਹ ਵੀ ਗੱਲ ਚੰਗੀ ਨਹੀਂ ਸੀਗੀ।
ਮਤਲਬ ਉਹ ਹੁਣ ਮੈਂ ਪੈਸੇ ਕਮਾ ਕੇ ਲਿਆ ਤੇ ਅੱਛਾ ਫਿਰ ਮੈਂ ਕਹਿੰਦਾ ਮੈਂ ਸੂਟ ਲੈ ਦਿੱਤੇ, ਜੇ ਉਹ ਏਦਾਂ ਸੜੇ ਹੋ ਜਾਂ ਸੂਟ ਪਾ ਕੇ ਫਿਰਦੀ ਹੁੰਦੀ ਫਿਰ ਚੰਗੀ ਲੱਗਦੀ ਮੈਨੂੰ?
ਨਹੀਂ, ਆਹ ਵੀ ਗੱਲ ਤਾਂ ਚੰਗੀ ਸੀਗੀ।
ਮਤਲਬ ਜਿਹੜੇ ਮੇਰੇ ਬੱਚੇ ਆ, ਉਹ ਮੇਰਾ ਬੱਚਾ ਕੀ ਸੋਚਦਾ ਵੀ ਇਦਾਂ ਕੀ ਕਿੱਦਾਂ ਦਾ ਪਿਓ ਹੈ, ਕੀ ਬੰਦਾ ਹੈ, ਇਹ ਕਾਹਦਾ ਖਸਮ ਆ, ਇਹਨੂੰ ਵਿਆਹ ਕਾਹਦੇ ਲਈ ਕਰਾਇਆ ਜੇ ਤੂੰ ਇੰਨਾ ਹੀ ਨਹੀਂ ਸੀ ਕਰ ਹੋਣਾ।
ਨਹੀਂ, ਤੁਹਾਡੀ ਗੱਲ ਸਰ ਬਿਲਕੁਲ ਸਹੀ ਹੈ, ਮੈਂ ਸਮਝ ਗਿਆ।
ਹੁਣ ਜੇ ਤੀਵੀਂ ਇਹੀ ਗੱਲ ਕਹੇ ਸਾਨੂੰ, ਜੇ ਮੈਨੂੰ ਪ੍ਰਭਜੀਤ ਕਹੇ
ਠੀਕ ਹੈ,
ਤੇ ਦੇਖ ਭਾਈ ਮੈਂ ਸਵੇਰੇ ਉੱਠੀ ਆ, ਰੋਟੀ ਤੇਰੀ ਵੀ ਬਣਾਤੀ, ਉਹਦੀ ਵੀ ਬਣਾਤੀ ਆ, ਸਾਰਾ ਵੈਕਿਊਮ ਮਾਰ ਦਿੱਤਾ, ਸਾਰਾ ਕੁਝ ਕਰ ਦਿੱਤਾ, ਹੁਣ ਮੈਂ ਸ਼ਾਮ ਨੂੰ ਮੈਂ ਚੱਲੀ ਸ਼ਰਾਬ ਪੀਣ ਹੁਣ।
ਠੀਕ ਹੈ, ਠੀਕ ਹੈ।
ਆ ਲੈ ਹੁਣ ਹਾਸਾ ਆ ਗਿਆ ਤੁਹਾਨੂੰ, ਹੁਣ ਨਹੀਂ ਚੰਗਾ, ਹੁਣ ਨਹੀਂ ਚੰਗਾ, ਹੁਣ ਨਹੀਂ ਚੰਗਾ ਲੱਗਦਾ ਨਾ ਏਦਾਂ ਇਹ ਜਾਣੀ ਉਹ, ਕਿਉਂਕਿ ਮੈਨੂੰ ਪਤਾ ਹੈ ਭੇਡ ਚ 10 ਜੇ ਤੇਰੀ ਸ਼ਰਾਬ ਪੀਣ ਜਾਣਾ, ਉੱਥੇ 10 ਬੰਦੇ ਹੋਣੇ ਆ, ਮੱਗੇ ਮਾਰਨੇ ਆ, ਉਹਨੇ ਬਾਹਾਂ 'ਚ ਬਾਹਾਂ ਪਾ ਕੇ ਨੱਚਣਾ ਇਹਦੇ ਹੈਂ।
ਸਹੀ ਗੱਲ ਹੈ ਸਰ, ਸਮਝ ਗਈ ਬਸ ਮੈਂ।
ਅੱਛਾ ਫਿਰ ਤੀਵੀਂ ਨੂੰ ਇਹ ਫਿਕਰ ਨਹੀਂ ਹੈਗਾ ਵੀ ਇਹ ਸ਼ਰਾਬ ਪੀ ਲੈਣੀ, ਉੱਥੇ ਕਿੰਨੀਆਂ ਤੀਵੀਆਂ ਹੋਣੀਆਂ, ਘਰ 'ਚ ਕਲੇਸ਼ ਆ ਲੋਕਾਂ ਦੇ, ਉਹ ਤੀਵੀਆਂ ਵੀ ਹੋਣੀਆਂ ਜਿਹਨਾਂ ਦੇ ਘਰ ਦੇ ਕੁਛ ਨਹੀਂ ਕਰਦੇ।
ਸਹੀ ਗੱਲ ਹੈ ਵੀ ਉੱਥੇ ਪਾਰਟੀ ਚ ਪੀਉ ਨਾ ਬਾਗੀਆਂ ਪਾਣੀਆਂ, ਠੀਕ ਨਹੀਂ ਬਾਤ?
ਫਿਰ ਨਾਲੇ ਦੂਜੀ ਗੱਲ, ਸ਼ਰਾਬ ਪੀਣ ਨਾਲ ਲਿਵਰ ਖਰਾਬ ਹੋ ਜਾਂਦਾ।
ਸਹੀ ਗੱਲ ਹੈ, ਸਮਝ ਗਿਆ ਸਰ।
ਹੁਣ ਅਗਲੀ ਨੂੰ ਇਹ ਫਿਕਰ ਨਹੀਂ ਹੋਣਾ ਵੀ ਬੰਦਾ ਪੈਸੇ ਕਮਾਉਂਦਾ, ਸਾਰਾ ਕੁਝ ਕਰਦਾ, ਬਿਮਾਰ ਹੋ ਗਿਆ, ਡਿੱਗ ਪਿਆ, ਫੇਰ ਘਰ ਕਿੱਦਾਂ ਚੱਲੂਗਾ?
ਸਹੀ ਗੱਲ ਹੈ, ਸਹੀ ਗੱਲ ਹੈ।
ਫਿਰ ਸ਼ਰਾਬ ਪੀ ਕੇ ਨਹੀਂ, ਸ਼ਰਾਬ ਪੀ ਕੇ ਲੜਾਈ ਹੋ ਜਾਂਦੀ ਆ।
ਤੁਸੀਂ ਨਾ ਬਹੁਤ ਵਧੀਆ।
ਹਾਂਜੀ ਹਾਂਜੀ,
ਸ਼ਰਾਬ ਪੀ ਕੇ ਬੰਦਾ ਸੱਚ ਬੋਲਣ ਲੱਗ ਪੈਂਦਾ। ਅਗਲੀ ਨੇ ਕਹਿਣਾ ਵੀ ਲੈ ਇਹਨੂੰ ਚੱਲ ਗੁਆਂਢਣ ਚੰਗੀ ਤਾਂ ਲੱਗਦੀ ਆ, ਉਦਾਂ ਵੀ ਅੱਗੇ ਤੇ ਚੋਰੀ ਚੋਰੀ ਦੇਖਦਾ, ਸ਼ਰਾਬ ਪੀ ਕੇ ਜਿਹਨੇ ਕਹਿ ਦਿੱਤਾ ਉਹਨੂੰ ਤੂੰ ਮੈਨੂੰ ਸੋਹਣੀ ਬਹੁਤ ਲੱਗਦੀ ਆ।
ਸਹੀ ਗੱਲ ਹੈ।
ਜੇ ਉਹਦਾ ਘਰ ਵਾਲਾ ਲੜ ਪਿਆ ਹੈ।
ਸਰ ਤੁਸੀਂ ਨਾ ਬਹੁਤ, ਮੈਂ ਕਿਹਾ ਸਰ ਤੁਸੀਂ ਬਹੁਤ ਸੌਖੇ ਸ਼ਬਦਾਂ 'ਚ ਸਮਝਾਤਾ ਮੈਨੂੰ ਸਰ। ਮੈਂ ਨਾ ਕਾਫੀ ਚਿਰ ਤੋਂ ਨਾ ਆਹੀ ਮਾਈਂਡ 'ਤੇ ਗੁਬਾਰ ਦੇ ਲਈ ਫਿਰਦਾ ਸੀਗਾ। ਮੈਂ ਕਿਹਾ ਹੱਦ ਹੋ ਗਈ, ਮੈਂ ਸਾਰੇ ਕੰਮ ਕਰਦਾ ਬੱਚਿਆਂ ਦਾ। ਮੈਂ ਨਾ ਸਰ ਤੁਸੀਂ ਨਾ ਪ੍ਰੋਗਰਾਮ 'ਚ ਗੱਲ ਕਹੀ ਸੀਗੀ ਵੀ ਨਾ ਜਦੋਂ ਆਟਾ ਗੁੰਨਦੇ ਆ, ਜਦੋਂ ਆਟਾ ਗੁੰਨਦੇ ਨੇ ਪਹਿਲਾਂ ਹੱਥ ਜਿਸ ਟਾਈਮ ਗੁੰਨਦੇ ਆ ਉਹਨੂੰ ਹੱਥ 'ਚ ਚਿੰਬੜ ਜਾਂਦਾ ਆਟਾ ਸਾਰਾ, ਵੀ ਜਿਉਂ ਜਿਉਂ ਉਹਨੂੰ ਗੁੰਨਦੇ ਆ ਫਿਰ ਉਹ ਸਾਰਾ ਹੱਥ ਸਾਫ਼ ਹੋ ਜਾਂਦਾ ਆਪੇ ਆਪੇ।
ਹੂੰ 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 ਹੂੰ
ਉਹ ਮੈਂ ਕਹਿੰਦਾ, ਮੈਂ ਕਿਹਾ ਮੇਰੇ ਦਿਮਾਗ 'ਚ ਕਦੇ ਗੱਲ ਹੀ ਨਹੀਂ ਆਈ ਆਹ। ਮੈਂ ਕਿਹਾ ਸਰ ਨੇ ਕਿੰਨੀ ਸੋਹਣੀ ਗੱਲ ਦੱਸੀ। ਮੈਂ ਨਾ ਘਰ ਵਾਲੇ ਨਾਲ ਆਟੇ ਵੀ ਲੱਗਿਆ
ਹੂੰ।
ਉਹ ਜਦ ਦੇਖਿਆ, ਮੈਂ ਕਿਹਾ ਸਰ ਨੇ 100% ਗੱਲ ਸੱਚੀ ਕਹੀ ਆ। ਉਹਨਾਂ ਜਿਉਂ ਜਿਉਂ ਮੇਰੇ ਦਿਮਾਗ 'ਚ ਕੰਮ ਆਉਂਦੇ, ਮੈਂ ਕਿਹਾ ਲੈ ਹੱਦ ਹੋ ਗਈ, ਹੁਣ ਤਾਂ ਮੈਂ ਆਟਾ ਵੀ ਗੁੰਨਦਾ, ਝਾੜੂ ਪੋਚਾ ਵੀ ਕਰ ਲੈਂਦਾ। ਮੈਂ ਕਿਹਾ ਉਹ ਫਿਰ ਵੀ ਮੈਂ ਕਿਹਾ ਮੇਰੇ ਦੋ ਪੈਗਾਂ ਨਾਲ ਮੈਂ ਕਿਹਾ ਮੂੰਹ ਜਿਹਾ ਬਣਾਉਂਦੀ ਆ ਉਹ ਮਾਂ ਵੀ ਮੈਂ ਨਾ ਟਾਈਮ ਤੇ ਸਾਰਾ ਕੁਝ ਕਰਦਾ। ਮੈਂ ਕਿਹਾ ਸਰ ਦੇਖੋ ਤੁਸੀਂ ਕਿੰਨੇ ਸੌਖੇ ਛੋਟੇ ਜਿਹੇ ਲਫ਼ਜ਼ਾਂ 'ਚ ਮੈਨੂੰ ਕਿੰਨੀ ਵੱਡੀ ਕਹਾਣੀ ਸਮਝਾਤੀ ਸਰ ਤੁਸੀਂ।
ਨਹੀਂ, ਸ਼ਰਾਬ ਚੰਗੀ ਨਹੀਂ ਹੁੰਦੀ, ਸਾਡੇ ਫੈਸਲਿਆਂ ਨੂੰ ਪ੍ਰਭਾਵਿਤ ਕਰਦੀ ਆ।
ਹਾਂਜੀ,
ਸਾਤੋਂ ਸਹੀ ਡਿਸੀਜਨ ਨਹੀਂ ਲੈ ਹੁੰਦੇ,
ਸਹੀ ਗੱਲ ਹੈ, ਸਹੀ ਗੱਲ।
ਸਾਡੇ ਸਰੀਰ ਨੂੰ ਨੁਕਸਾਨ ਦਿੰਦੀ ਆ।
ਹਾਂਜੀ,
ਉਹਨਾਂ ਐਡਿਕਸ਼ਨ ਹੋ ਸਕਦੀ, ਆਦਤ ਪੈ ਸਕਦੀ ਸਾਨੂੰ।
ਠੀਕ ਜੀ, ਠੀਕ।
ਅਸੀਂ ਆਪਣੇ ਆਪ ਨੂੰ ਵੱਡਾ ਸਮਝਣ ਲੱਗ। ਦੇਖੋ, ਤੁਹਾਡੀ ਜੇਬ ਦੇ ਵਿੱਚ ਮੰਨ ਲਓ 500 ਰੁਪਈਆ ਹੈ,
ਹਾਂਜੀ
ਤੇ ਜੇ ਤੁਹਾਨੂੰ ਕਿਸੇ ਦਾ ਭੁਲੇਖਾ ਪੈ ਜਾਵੇ ਵੀ 5 ਲੱਖ ਆ ਇਹ,
ਹਾਂਜੀ,
ਕਿੰਨੀ ਬੇਇੱਜ਼ਤੀ ਹੋਊਗੀ ਤੁਹਾਡੀ ਜਦੋਂ ਜਾ ਕੇ ਤੁਸੀਂ 50,000 ਦਾ ਸੋਫਾ ਲੈ ਲਿਆ, 40,000 ਦੀ ਫਰਿੱਜ ਲੈ ਲਈ, 2 ਲੱਖ ਦੀ ਗੱਡੀ ਲੈ ਲਈ,
ਸਹੀ ਗੱਲ ਹੈ ਜੀ,
ਤੇ ਮੁੜ ਕੇ ਜਦੋਂ ਪੈਸੇ ਦੇਣ ਲੱਗੇ ਤਾਂ 500 ਦਾ ਨੋਟ ਕੱਢ ਲਿਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਅਸੀਂ ਹੁੰਨੇ 500 ਦੇ ਆ, ਸ਼ਰਾਬ ਪੀ ਕੇ 5 ਲੱਖ ਦਾ ਸਮਝਣ ਲੱਗ ਪਏ ਆਪਣੇ ਆਪ ਨੂੰ।
ਬਸ ਸਰ ਆਹੀ ਗੱਲ ਹੈ, ਤਾਂ ਹੀ ਨਾ ਉਹ ਭੈਣਾਂ ਮੇਰੀਆਂ ਅੱਖਾਂ ਬੁੱਲੇ ਦੀਆਂ ਵੱਟਦੀਆਂ ਰਹਿੰਦੀਆਂ। ਠੀਕ ਨੀ ਗੱਲ?
ਨਹੀਂ, ਘਰ ਵਾਲੀ ਨੂੰ ਫਿਕਰ ਪਤਾ ਕੀ ਹੁੰਦਾ?
ਹਾਂਜੀ
ਉਹ ਕਰਦੀ ਪਿਆਰ ਸਾਨੂੰ,
ਹਾਂਜੀ,
ਹਨਾ। ਉਹਨੂੰ ਫਿਕਰ ਇਹ ਹੁੰਦਾ ਵੀ ਇਹ ਝੁੱਡੂ ਜਿਹਾ ਦਾ ਮੈਨੂੰ ਤਾਂ ਪਤਾ ਵੀ ਕਿੱਦਾਂ ਦਾ ਆਇਆ ਇਹ,
ਸਹੀ ਗੱਲ ਹੈ, ਸਹੀ ਗੱਲ ਹੈ,
ਵੀ ਮੈਂ ਤਾਂ ਜਿੱਦਾਂ ਕਿੱਦਾਂ ਇਹਦੇ ਨਾਲ ਕੱਟੀ ਜਾਂਦੀ ਹਾਂ ਨਾ, ਪੈਗ ਲਾ ਲਿਆ, ਇਹ ਜਵਲੀਆਂ ਮਾਰਨੀਆਂ, ਸਾਰਿਆਂ ਨੇ ਮੇਰਾ ਮਜ਼ਾਕ ਉਡਾਉਣਾ ਵੀ ਕਿੱਦਾਂ ਦੇ ਬੰਦੇ ਨਾਲ ਰਹਿੰਦੀ ਆ ਤੂੰ।
ਸਹੀ ਗੱਲ ਹੈ, ਸਹੀ ਗੱਲ।
ਇਸ ਕਰਕੇ ਜਾਨੀ ਕੋਸ਼ਿਸ਼ ਕਰੀਏ, ਕੁਛ ਨਹੀਂ ਰੱਖਿਆ ਸ਼ਰਾਬ ਦੇ ਵਿੱਚ। ਹਾਂ, ਜੇ ਕਿਤੇ ਵਾਕਿਆ ਜੇ ਕਿਤੇ ਇੱਦਾਂ ਮਨ ਕਰਦਾ ਵੀ ਨਹੀਂ ਪੀਣਾ, ਘਰ ਵਾਲੀ ਨੂੰ ਕਹੋ ਗੱਲ ਸੁਣ ਇੱਦਾਂ ਵੀ ਮੈਂ ਲਿਆਉਣਾ ਬੋਤਲ,
ਹਾਂਜੀ
ਆਪਾਂ ਦੋਹਾਂ ਨੇ ਬਰਾਬਰ ਪੀਣੀ। ਹੈਲੋ,
ਹਾਂਜੀ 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 ਹਾਂਜੀ,
ਘਰ ਵਾਲੀ ਨੂੰ ਕਹੀਏ ਵੀ ਦੋ ਪੈਗ ਮੈਂ ਲਾਉਣੇ ਤਾਂ ਦੋ ਹੀ ਤੂੰ ਲਾਉਣੇ ਆ।
ਠੀਕ ਹੈ ਜੀ,
ਜਦੋਂ ਨਿਆਣੇ ਸੌਂ ਜਾਣ ਰਾਤ ਨੂੰ 9 ਵਜੇ ਇੱਦਾਂ ਕਰਕੇ ਇੱਕ ਵਾਰੀ ਦੇਖ ਲਓ ਨਜ਼ਾਰਾ ਕੀ ਬਣਦਾ।
ਠੀਕ ਹੈ ਜੀ, ਠੀਕ
ਸ਼ਾਇਦ ਉਹਨੂੰ ਪੈਗ ਲਵਾ ਕੇ ਤੁਸੀਂ ਆਪੇ ਕੰਨਾਂ ਨੂੰ ਹੱਥ ਲਾ ਲਵੋ ਵੀ ਘਰ 'ਚ ਸ਼ਰਾਬ ਨਹੀਂ ਬਣਦੀ।
ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ।
ਜਦੋਂ ਘਰ ਵਾਲੀ ਨੇ ਪੈਗ ਲਾ ਕੇ ਸਾਰੀਆਂ ਉਹ ਸੁਣਾ ਦੇਣੀਆਂ ਜਿਹੜੀਆਂ ਅੰਦਰੋਂ ਦੱਬ ਕੇ ਬੈਠੀ ਹੋਣੀ ਆ।
ਸਹੀ ਹੈ, ਸਹੀ ਹੈ, ਸਹੀ ਹੈ ਤੁਹਾਡੀ।
ਫਿਰ ਅਸੀਂ ਕਹਿਣਾ ਵੀ ਯਾਰ ਇਹਦੇ ਨਾਲ ਰਹਿਣ ਲੱਗੇ ਅਸੀਂ ਕੀ ਕਾਹਦਾ ਗ੍ਰਹਿ ਕਰਨਾ, ਨਾ ਬਈ ਸ਼ਰਾਬ ਨਹੀਂ ਘਰ ਚ ਆਉਣ ਦੇਣੀ ਚਾਹੀਦੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਇੰਨਾ ਖਿਆਲ ਰੱਖਿਓ ਵੀ ਜੇ ਉਹਨੂੰ ਚੰਗੀ ਲੱਗੀ, ਇਹਦਾ ਸਰੂਰ ਜਿਹਾ ਚੜਿਆ ਦਿਮਾਗ ਨੂੰ,
ਉਹ ਫਿਰ ਉਹਨੂੰ ਆਦਤ ਵੀ ਲੱਗ ਸਕਦੀ ਹੈ।
ਇਦਾਂ ਨਾ ਹੋਵੇ ਵੀ ਉਹ ਰੋਜ਼ ਕਹੇ ਰਾਤ ਨੂੰ ਕਿ ਕੋਈ ਨਹੀਂ ਤੂੰ ਸੌਂ ਜਾ, ਮੈਂ ਦੋ ਪੈਗ ਲਾ ਕੇ ਸੌਣਾ ਮੈਂ ਤਾਂ। ਅਗਲੀ ਕਹੇ ਅਗਲੀ ਕਹੇ ਮੈਂ ਤਾਂ ਐਵੇਂ ਤਰਬਕ ਨਹੀਂ ਆਈ ਇਹਦੇ ਕੋਲੋਂ, ਆਹ ਤਾਂ ਸਵਾਦ ਹੀ ਬੜਾ ਆਇਆ ਹੈ, ਪੈਗ ਲਾ ਕੇ ਚਾਰ ਗਾਲਾਂ ਕੱਢੋ ਮਾਂ ਭੈਣ ਦੀਆਂ, ਚੀਜ਼ਾਂ ਭੰਨੋ ਥੋੜੀਆਂ।
ਸਹੀ ਗੱਲ ਹੈ। ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ ਸਰ। ਬਹੁਤ ਸੌਖੇ ਸ਼ਬਦਾਂ 'ਚ ਸਮਝਾਈ ਗੱਲ ਸਰ ਤੁਹਾਨੂੰ ਅਸੀਂ ਮੈਨੂੰ।
Thank you, thank you, thank you.
Thank you sir, thank you, ਮਿਹਰਬਾਨੀ।
ਧੰਨਵਾਦ ਜੀ। ਹਾਂਜੀ, ਤੁਸੀਂ WhatsApp ਤੋਂ ਆਨ ਏਅਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।